ਬੰਦ ਕਰੀ ਰੱਖੀ ਜਾਂਦਾ ਨਾ ਤਾਂ ਹੋਣੀ ਨੂੰ।
ਪਾਣੀ ਦਾ ਵਹਾਅ ਵੀ ਸਾਰਾ ਤਾਂ ਹੈ ਇਸ ਬੰਨੇ, ਪਰਲੇ ਬੰਨੇ ਘੇਰਨਾ ਪਾਣੀ ਹੈ, ਫਿਰ ਖਾਲੀ ਕਰਨਾ ਇਸ। ਇਹ ਲੈ ਲਿਆ ਪਾਣੀ।
ਲੋਕ ਨਿਰਮਾਣ ਵਿਭਾਗ ਜਵਾਲੀ ਅਧੀਨ ਲੈਬ ਲੁਧਿਆਣ ਭਰਮਾਰ ਸੜਕ ਤੇ ਸਿੱਧਪੁਰ ਘਰ ਵਿਖੇ ਬਣੇ ਪੁਲ ਦਾ ਰਸਤਾ ਇੱਕ ਵਾਰ ਫਿਰ ਤੋਂ ਢਹਿ ਗਿਆ ਹੈ, ਜਿਸ ਕਾਰਨ ਸੜਕ ਤੇ ਵਾਹਨਾਂ ਦੀ ਆਵਾਜਾਈ ਪੂਰੀ ਤਰ੍ਹਾਂ ਬੰਦ ਹੋ ਗਈ ਹੈ। ਦੱਸ ਦਈਏ ਕਿ ਐਤਵਾਰ ਸਵੇਰੇ ਹੋਈ ਤੇਜ਼ ਬਾਰਿਸ਼ ਕਾਰਨ ਪੁਲ ਜੋ ਹੈ ਉਹ ਪਾਣੀ ਦੇ ਵਿੱਚ ਹੀ ਵਹਿ ਗਿਆ, ਜਿਸ ਦੇ ਨਾਲ ਪੁਲ ਦੇ ਨਾਲ ਲੱਗਦੇ ਹਿੱਸਾ ਨੂੰ ਹੇਠਾਂ ਤੋਂ ਕੱਢ ਦਿੱਤਾ ਗਿਆ ਅਤੇ ਉੱਪਰਲੀ ਸੜਕ ਢਹਿ ਢੇਰੀ ਹੋ ਗਈ। ਜ਼ਿਕਰਯੋਗ ਹੈ ਕਿ ਲਗਭਗ ਦੋ ਹਫ਼ਤੇ ਪਹਿਲਾਂ ਵੀ ਇਸੇ ਜਗ੍ਹਾ ਤੇ ਰਸਤਾ ਢਹਿ ਗਿਆ ਸੀ, ਜਿਸ ਦੀ ਮੁਰੰਮਤ ਵਿਭਾਗ ਵੱਲੋਂ ਖੱਡ ਤੋਂ ਰੇਤ ਅਤੇ ਗਾਰ ਭਰ ਕੇ ਅਸਥਾਈ ਤੌਰ ਤੇ ਕੀਤੀ ਗਈ ਸੀ ਅਤੇ ਸੜਕ ਤੇ ਆਵਾਜਾਈ ਬਹਾਲ ਕਰ ਦਿੱਤੀ ਸੀ, ਪਰ ਐਤਵਾਰ ਨੂੰ ਫਿਰ ਉਹੀ ਸਥਿਤੀ ਪੈਦਾ ਹੋ ਗਈ। ਸਥਾਨਕ ਲੋਕਾਂ ਨੇ ਵਿਭਾਗ ਦੇ ਕੰਮਕਾਜ ਤੇ ਸਵਾਲ ਉਠਾਏ ਨੇ ਅਤੇ ਕਿਹਾ ਹੈ ਕਿ ਸਿਰਫ ਰਸਮੀ ਕਾਰਵਾਈ ਕਰਨ ਤੋਂ ਬਾਅਦ ਹੀ ਸੜਕ ਖੋਲ੍ਹਣਾ ਗੰਭੀਰ ਖਤਰੇ ਨੂੰ ਸੱਦਾ ਦੇ ਰਿਹਾ ਹੈ। ਉਹਨਾਂ ਚੇਤਾਵਨੀ ਦਿੱਤੀ ਹੈ ਕਿ ਜੇਕਰ ਇਸ ਜਗ੍ਹਾ ਨੂੰ ਸਥਾਈ ਤੌਰ ਤੇ ਮਜ਼ਬੂਤ ਨਾ ਕੀਤਾ ਗਿਆ ਤਾਂ ਭਵਿੱਖ ਵਿੱਚ ਵੱਡਾ ਹਾਦਸਾ ਵਾਪਰ ਸਕਦਾ ਹੈ। ਜਵਾਲੀ ਤੋਂ ਦੌਲਤ ਚੌਹਾਨ ਦੀ ਰਿਪੋਰਟ, Star News Punjabi ਦੇ ਲਈ।
ਪਾਣੀ ਦਾ ਵਹਾਅ ਵੀ ਸਾਰਾ ਤਾਂ ਹੈ ਇਸ ਬੰਨੇ, ਪਰਲੇ ਬੰਨੇ ਘੇਰਨਾ ਪਾਣੀ ਹੈ, ਫਿਰ ਖਾਲੀ ਕਰਨਾ ਸੀ। ਇਹ ਲੈ ਲਿਆ ਪਾਣੀ।
ਲੋਕ ਵੀ ਦੂਸਰੀ ਰਸਤਾ ਚਾਲੂ ਹੋਈ ਗਿਆ ਹੁਣ ਦਿਖਾ। ਪਿਛਲੀ ਵਾਰੀ ਜੇ ਦੋ ਚਾਰ ਦਿਨ ਬੰਦ ਕਰੀ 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 ਹਾਂ ਪੰਜ ਸੱਤ ਦਿਨ ਬੰਦ ਕਰੀ ਰੱਖੀ ਜਾਂਦਾ ਨਾ ਤਾਂ ਹੋਣੀ ਨੂੰ।